ਹਾਂਜੀ ਸਰਪੰਚ ਸਾਹਿਬ, ਅੱਜ ਕੀ ਹੋ ਰਿਹਾ ਜੀ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਰਮਜੀਤ ਕੌਰ ਸਰਪੰਚ। ਆ ਬਾਰਿਸ਼ਾਂ ਦੀ ਵਜ੍ਹਾ ਨਾਲ ਆ ਜਿਹੜੀ ਸੜਕ ਆ, ਬਹੁਤ ਜ਼ਿਆਦਾ ਖਰਾਬ ਹੋ ਗਈ ਸੀ। ਉਹ ਰੇਨਬੋ ਸਕੂਲ ਤੋਂ ਲੈ ਕੇ ਉਹ ਗਾਜੀਪੁਰ ਦੇ ਮੋੜ ਤੱਕ ਇਹ ਸੜਕ ਮਿੱਟੀ ਪਵਾਈ ਜਾਊਗੀ, ਤਾਂ ਕਿ ਆਉਣ ਜਾਣ ਨੂੰ ਥੋੜਾ ਸੌਖਾ ਹੋ ਜਾਊਗਾ। ਦੋਨੇ ਸਕੂਲ ਮੇਨ ਆ, ਬੱਚਿਆਂ ਦੀਆਂ ਗੱਡੀਆਂ ਜਾਂਦੀਆਂ ਹਨ। ਇਹਦੇ ਨਾਲ ਉਹ ਸਹੀ ਸਲਾਮਤ ਤਾਂ ਕਿ ਗੱਡੀਆਂ ਜਾ ਸਕਣਗੀਆਂ। ਤਾਂ ਸਾਰਿਆਂ ਦੇ ਸਹਿਯੋਗ ਨਾਲ ਇਹ ਜਿਹੜੀ ਮਿੱਟੀ ਆ ਪਵਾਈ ਜਾ ਰਹੀ ਆ, ਤਾਂ ਕਿ ਆਉਣ ਜਾਣ ਨੂੰ ਰਸਤਾ ਆਸਾਨ ਸੌਖਾ ਹੋ ਸਕੇ।
ਹਾਂਜੀ ਪ੍ਰਧਾਨ ਸਾਹਿਬ ਜੀ।
ਹਾਂਜੀ।
ਕੀ ਹੋ ਰਿਹਾ ਜੀ?
ਅੱਜ ਆ ਦੇਖੋ, ਜਿਹੜਾ ਰਸਤਾ ਸੀਗਾ, ਇਹ ਸੀਵਰੇਜ ਪਿਆ ਸੀ ਇੱਥੇ, ਤੇ ਉਹ ਸੜਕ ਦਾ ਕੰਮ ਸ਼ੁਰੂ ਹੋਣਾ ਸੀਗਾ, ਪਰ ਰੁਕਿਆ ਸੀ ਥੋੜ੍ਹੇ ਚਿਰ, ਤੇ ਬਰਸਾਤਾਂ ਲੱਗਣਗੀਆਂ, ਥੋੜੀ ਮਿੱਟੀ ਬੈਠ ਜੂਗੀ, ਮਿੱਟੀ ਬੈਠਦੀ ਸੀ ਥੱਲੇ। ਤੇ ਉਹ ਹੁਣ ਬਰਸਾਤਾਂ ਲੱਗਣ ਤੋਂ ਬਾਅਦ ਟੋਹੇ ਇੰਨੇ ਹੋ ਗਏ, ਉੱਚੇ ਨੀਵੇਂ ਇੰਨੇ ਵੀ ਸੜਕਾਂ ਚੱਲਦੀਆਂ ਨਹੀਂ। ਤੇ ਉਹ ਹੁਣ ਅੱਜ ਪੱਧਰਾ ਕਰਾ ਰਹੇ ਆ, ਸੱਤੋਵਾਲੀ ਦੀ ਪੰਚਾਇਤ ਤੇ ਇਹ ਰਲ ਕੇ ਸਾਰੇ ਕਰਾ ਰਹੇ ਆ ਤੇ ਇਹਨੂੰ ਪੱਧਰਾ ਰਸਤੇ ਨੂੰ, ਤਾਂ ਕਿ ਉਹ ਗੱਡੀਆਂ ਜਿਹੜੀਆਂ ਆਉਣ ਜਾਣ ਵਾਲੇ ਲੋਕੀ, ਉਹਨਾਂ ਨੂੰ ਦਿੱਕਤ ਨਾ ਬਹੁਤੀ ਹੋਵੇ। ਹਾਂਜੀ ਇੰਦਰਜੀਤ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮੈਂਬਰ ਪੰਚਾਇਤ ਪਿੰਡ sattowali ਤੇ ਬਲਾਕ ਪ੍ਰਧਾਨ ਆਦਮਪੁਰ। ਸਾਡੇ ਨਾ ਇਹ ਸੜਕ ਜੇ ਬਣਨ ਲੱਗੀ ਸੀਗੀ ਤੇ ਇਹ ਜਿਹੜਾ ਰੋਡ ਆ ਸੀਵਰੇਜ ਪਾਇਆ ਸੀਗਾ ਤੇ ਬਾਰਿਸ਼ਾਂ ਕਰਕੇ ਇਹ ਜਿਹੜਾ ਰੋਡ ਸੀਗਾ ਇਹ ਬੰਦ ਹੋ ਗਿਆ ਸੀਗਾ। ਤੇ ਇਹਨੂੰ ਹੁਣ ਕਿਉਂਕਿ ਇੱਥੇ ਬਾਰਿਸ਼ਾਂ ਬੜੀਆਂ ਪਈਆਂ ਨੇ, ਇਹ ਸਾਰਾ ਥੱਲੇ ਹੋ ਗਿਆ, ਖੱਡੇ ਪੈ ਗਏ ਬਹੁਤ ਵੱਡੇ ਵੱਡੇ। ਤੇ ਇੱਥੇ ਦੋ ਸਕੂਲ ਪੈਂਦੇ ਨੇ, ਇੱਕ ਰੈਨਬੋ ਪਬਲਿਕ ਸਕੂਲ ਔਰ ਇੱਕ ਇੰਪੀਰੀਅਲ ਸਕੂਲ। ਇਹ ਦੋਨਾਂ ਸਕੂਲਾਂ ਦੀ ਮਦਦ ਦੇ ਨਾਲ, ਕਿਉਂਕਿ ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਹਨਾਂ ਦੇ ਬੱਚੇ ਆ, 500-500, 600 ਬੱਚਾ ਆ, ਇੱਧਰ ਵੀ 500-600 ਬੱਚੇ ਆ। ਇੱਥੋਂ ਦੀਆਂ ਗੱਡੀਆਂ ਜਾਂਦੀਆਂ ਨੇ ਵੱਡੀਆਂ ਵੱਡੀਆਂ, ਬੱਚੇ ਜਾਂਦੇ ਆ ਤੇ ਅਸੀਂ ਸੋਚਿਆ ਵੀ ਇਹਦਾ ਕੋਈ ਨੁਕਸਾਨ ਨਾ ਹੋ ਜਾਵੇ, ਕੋਈ ਬੱਸ ਬੁੱਸ ਨਾ ਉਲਟ ਜਾਵੇ, ਕੋਈ ਖੱਡੇ ਬਹੁਤ ਜ਼ਿਆਦੇ ਆ। ਇਸ ਕਰਕੇ ਇਹ ਰੈਨਬੋ ਪਬਲਿਕ ਸਕੂਲ ਦੀ ਮਦਦ ਦੇ ਨਾਲ ਤੇ ਇੰਪੀਰੀਅਲ ਸਕੂਲ ਦੀ ਮਦਦ ਦੇ ਨਾਲ ਤੇ ਕੁਝ ਪੰਚਾਇਤ ਆਪਣੇ ਪੱਧਰ ਦੇ ਆਪਣੇ ਖਰਚੇ ਦੇ ਉੱਤੇ ਇਹ ਜੇਸੀਬੀ ਮੰਗਵਾ ਕੇ ਇਹ ਕੰਮ ਕਰਵਾਉਣ ਲੱਗੀ ਆ। ਸੋ 5-7 ਘੰਟੇ ਲੱਗਣਗੇ ਇਹਨੂੰ, ਸ਼ਾਮ ਤੱਕ ਇਹ ਰਸਤੇ ਨੂੰ ਸਾਰੇ ਨੂੰ ਅਸੀਂ ਸਹੀ ਕਰਾਂਗੇ। ਤੇ ਇੱਧਰ ਆ ਵੀ ਰਸਤਾ ਜਿਹੜਾ ਬਣਨ ਵਾਲਾ ਆ, ਇਹ ਵੀ ਸਾਰਾ ਰਸਤਾ ਬਣਨਾ ਆ। ਤੇ ਹੁਣ ਤੁਸੀਂ ਦੇਖਦੇ ਆ ਕਿ ਸ਼ਾਮ ਤੱਕ ਜਿਹੜਾ ਇਹ ਰਸਤਾ ਆ ਅਸੀਂ ਸੈੱਟ ਕਰ ਦਾਂਗੇ। ਧੰਨਵਾਦ ਜੀ।
ਇੱਧਰ ਆਰਡਰ ਨੇ ਭਰਾਵਾ, ਅਸੀਂ ਕੀ ਕਰੀਏ?
ਆਹੋ, ਆਹ ਸਾਰਾ ਦੇਖੋ, ਰੈਨਬੋ ਪਬਲਿਕ ਸਕੂਲ ਇਹ ਸਾਰਾ ਖਰਾਬ ਹੋਇਆ ਨਾ, ਇਸ ਕਰਕੇ। ਹਾਂਜੀ, ਹਾਂਜੀ, ਹਾਂਜੀ।
ਆਹ ਨਾ ਸਾਰਾ ਈ।
ਆਹ ਬਹੁਤ ਵੱਡੇ ਵੱਡੇ ਆ ਤੇ
ਹੁਣ ਆਹ ਦੇਖੋ, ਇੱਥੇ ਗੱਡੀ ਪੂਰੀ ਥੱਲੇ ਲੱਗਦੀ ਐ ਤੇ ਗੱਡੀ ਉਲਟ ਸਕਦੀ ਐ। ਕੱਲ੍ਹ ਇੱਕ ਟੈਂਪੂ ਉਲਟ ਗਿਆ ਇੱਥੇ। ਹਾਏ। ਸਾਰੇ ਵੱਡੇ ਵੱਡੇ ਖੱਡੇ ਤਾਂ ਭਰ ਹੋ ਗਿਆ ਵੈਸੇ। ਇੱਥੇ ਇਹਨੂੰ ਕਿਹਾ, ਇਹਨੂੰ ਸੈੱਟ ਕਰ।
ਗੱਲ ਕੀ ਆ, ਉਹ ਜਗ੍ਹਾ ਉੱਚੀ ਨੀਵੀਂ ਕਰਕੇ ਨਾ, ਉਹ ਮਸ਼ੀਨ ਦਾ ਵੀ ਹਿਸਾਬ ਦਾ ਬਣਦਾ ਨਹੀਂ ਜਲਦੀ। ਮਿੱਟੀ ਬਰਾਬਰ ਕਰਕੇ ਗੱਲ ਬਣਦੀ ਫਿਰ।
ਹਾਂ।
ਉਹ ਦੰਦੇ ਬਹਿਣਾ ਕਿ ਜਾਣਾ ਉਧਰ ਹੀ?
ਉਧਰ ਨੂੰ ਅੱਗੇ।